ਕਿੱਥੇ ਨੌਕਰੀ ਕਰਦੇ ਸੀ?
ਉਹ ਜੀ ਬ੍ਰਦਰ ਹੀ ਮੇਰੇ- ਮੇਰਾ ਵੱਡਾ ਜੀ, ਉਹ ਗ੍ਰਿਫ ਚ ਨੌਕਰੀ ਕਰਦੇ ਹਨ।
ਹਾਂ।
ਉਹਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਹੀ ਕੋਈ ਹਾਦਸਾ ਹੋਇਆ ਕਰੇਨ ਤੇ। ਕਰੇਨ ਤੇ ਹਾਦਸਾ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਡੈਥ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ ਚੌਦਾਂ ਪੰਦਰਾਂ ਸਾਲ ਦਾ, ਵਾਈਫ ਹੈ, ਮਾਤਾ ਪਿਤਾ ਨੇ। ਵੀ ਮੰਨ ਲਓ ਨਾਰਮਲ ਪਰਿਵਾਰ ਆ ਜੀ ਅਸੀਂ, ਤੇ ਬੜਾ ਔਖਾ ਹੋ ਗਿਆ ਜੀ, ਕੀ ਕਰੀਏ ਹੁਣ ਸਾਡਾ। ਮਤਲਬ-
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਸ ਤਰ੍ਹਾਂ?
ਉਹਨਾਂ ਦੇ ਜੀ ਕੋਈ ਫਰੈਂਡ ਦਾ ਹੀ ਫੋਨ ਆਇਆ ਵੀ ਉਹ ਅੱਜ ਨਾ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਨਾ ਥੋੜਾ ਉਹਨੂੰ ਸੱਟ ਲੱਗ ਗਈ ਆ। ਤੇ ਉਸ ਤੋਂ ਬਾਅਦ ਚ ਅਸੀਂ ਉਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪਹਿਲਾਂ। ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ। ਉਸ ਤੋਂ ਬਾਅਦ ਜੀ ਸ਼ਾਮ ਨੂੰ ਸਾਨੂੰ ਛੇ ਵਜੇ ਨਾਲ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਇਹ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ?
ਗ੍ਰਿਫ ਦੇ ਵਿੱਚ ਜੀ ਇਹ ਡੋਜ਼ਰ ਆਪਰੇਟਰ ਹਨ, ਕਰੇਨਾ ਕਰੂਨਾ ਚਲਾਉਂਦੇ ਹਨ।
ਤੇ ਕੀ ਕਿੱਦਾਂ
ਰੋਡ ਤੇ ਕੋਈ ਪਹਾੜੀ ਪੂੜੀ ਰੋਡ ਕਟਿੰਗ ਕਰਨ ਦੇ ਹਨ।
ਉੱਚ ਹਾਦਸਾ ਹੋ ਗਿਆ?
ਉਹ 'ਚ ਹਾਦਸਾ ਹੋ ਗਿਆ।
ਤੇ ਜੇ ਪਰਿਵਾਰ
ਲਾਸਟ ਟਾਈਮ ਉਦਣ ਹੀ ਜੀ ਗਿਆਰਾਂ ਬਾਰਾਂ ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ, ਨਾਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ, ਵੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ।
ਕਿਹੜਾ ਐਸਾ ਸੁਪਨਾ ਸੀ?
ਜੀ, ਪਰਿਵਾਰ ਦੇ ਵਿੱਚ ਸੁਪਨੇ ਜੀ, ਜਦੋਂ ਮੰਨ ਲਓ ਹੱਸਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ। ਤੇ ਕੀ ਦੱਸੀਏ ਜੀ ਤੁਹਾਨੂੰ ਹੁਣ।
ਜੇ ਉਹਨਾਂ ਦਾ ਮਿਲਣ ਵਰਤਨ ਸੀ ਸਾਰੇ ਇਲਾਕੇ ਨਾਲ?
ਬਹੁਤ ਵਧੀਆ ਹੈ ਜੀ, ਕੋਈ ਗੱਲ ਹੀ ਨਹੀਂ ਆ। ਸਾਰਾ ਤੁਹਾਡਾ ਨਗਰ ਖਲੋਤਾ ਵਾ, ਪੁੱਛ ਸਕਦੇ ਹੋ ਤੁਸੀਂ, ਬਹੁਤ ਮਿਲਣਸਾਰ ਬੰਦੇ ਹਨ, ਕੋਈ ਗੱਲ ਹੀ ਨਹੀਂ ਜੀ ਇਦਾਂ ਦੀ।
ਕਦੋਂ ਛੁੱਟੀ ਕੱਟ ਕੇ ਗਏ ਸੀ ਲਾਸਟ?
ਛੁੱਟੀ ਕੱਟ ਕੇ ਜੀ ਵੀਹ ਬਾਈ ਦਿਨ ਹੋਏ ਗਿਆ ਨੂੰ।
ਵੀ ਬੇਦਾਂ ਨਹੀਂ ਹੋਈ।
ਹਾਂਜੀ, ਤੇ ਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ।
ਕਦੋਂ ਆ ਰਹੀ ਬਾਡੀ ਨੂੰ ਕਦੋਂ ਕਦੋਂ ਆ ਰਹੀ ਹੈ?
ਮ੍ਰਿਤਕ ਦੇਹ ਜੀ ਕੱਲ ਨੂੰ ਆ ਰਹੀ ਹੈ ਜੀ।
ਤੁਹਾਡਾ?
ਮੇਰਾ ਨਾਮ ਐਮਟੀ ਡਰਾਈਵਰ ਜਗਤਾਰ ਸਿੰਘ।
ਜਗਤਾਰ ਜੀ, ਤੁਸੀਂ ਵੀ ਇਸੇ ਮਹਿਕਮੇ ਚ ਆਏ ਹੋ ਇਹ?
ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਆਉਂਦਾ ਵਾ ਬੀਆਰਓ ਬਾਰਡਰ ਰੋਡ, ਵੈਸੇ ਇਹਦਾ ਨਾਮ ਹੈ ਜਨਰਲ ਰਿਜ਼ਰਵ ਇੰਜੀਨੀਅਰਸ ਫੋਰਸ, ਸੀਮਾ ਸੜਕ ਸੰਗਠਨ ਬਾਰਡਰ ਰੋਡ।
ਹਾਂ।
ਇਹ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਦਾ ਤੁਹਾਨੂੰ ਦੱਸਿਆ ਇਹਨਾਂ ਦਾ ਆਰਮੀ ਦਾ ਕੰਮ ਕਰਦੇ ਆ। ਏਅਰਪੋਰਟ ਬਣਾਉਣੇ, ਮੋਰਚੇ ਬਣਾਉਣੇ, ਹੋਰ ਜੋ ਵੀ ਮਤਲਬ ਰੋਡ ਬਣਾਉਣੇ, ਬ੍ਰਿਜ ਬਣਾਉਣੇ, ਇਹ ਸਾਰਾ ਸਾਡੇ ਮਹਿਕਮੇ ਨੂੰ ਦਿੱਤਾ ਹੋਇਆ ਹੈ। ਇਹ ਸ਼੍ਰੀਨਗਰ ਵੀ ਰਹੇ ਨੇ, ਇੱਕ ਸੌ ਨੌਂ ਆਰਸੀਸੀ ਰੋਡ ਕਨੈਕਸ਼ਨ ਕੰਪਨੀ, ਫਿਰ ਚੁਰੰਜਾ ਲੇਹ, ਚੁਰੰਜਾ ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਹੈ ਸ਼ਿਮਲਾ ਵੀ ਰਹੇ ਨੇ, ਇੱਕ ਸੌ ਸੋਲਾਂ ਆਰਟੀਸੀ।
ਹਾਂ। ਹਾਂ। ਕੱਲ ਕੀ ਹੋਇਆ, ਲੱਗਾ ਕੁਝ ਪਤਾ?
ਹਾਂਜੀ।
ਕੱਲ ਜਿਹੜਾ ਹਾਦਸਾ ਹੋਇਆ?
ਕੱਲ ਤੇ ਇਦਾਂ ਜਿੱਦਾਂ ਸੁਣਨ ਚ ਆਪਾਂ ਨੂੰ ਆਉਣ ਡਿਆ ਕਿ ਮਤਲਬ ਡੋਜ਼ਰ ਚਲਾਉਣ ਡਿਆ ਸੀ, ਬਲਾਸਟਿੰਗ ਹੋਇਆ, ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ, ਡੀ ਪੰਜਾਹ ਡੋਜ਼ਰ ਸੀ, ਉਹ ਪਹਾੜ ਹਿੱਲਿਆ, ਉਹ ਤੋਂ ਯਕਦਮ ਪਹਾੜ ਉੱਤੇ ਆਣ ਕੇ ਡਿੱਗ ਪਿਆ।